ਰਾਜ ਸਭਾ ਦੇ ਮੈਂਬਰ ਪਦਮ ਸ਼੍ਰੀ ਡਾ. ਵਿਕਰਮਜੀਤ ਸਿੰਘ ਸਾਹਨੀ ਨੇ ਗੁਰਦੁਆਰਾ ਰਕਾਬਗੰਜ ਸਾਹਿਬ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ 350ਵੇਂ ਸ਼ਹੀਦੀ ਦਿਵਸ ਨੂੰ ਸਮਰਪਿਤ ਗੁਰਮਤਿ ਸਮਾਗਮ ਦੇ ਵਿੱਚ ਸ਼ਿਰਕਤ ਕੀਤੀ। ਇਸ ਮੌਕੇ ਉਹਨਾਂ ਕਿਹਾ ਕਿ ਗੁਰੂ ਸਾਹਿਬ ਜੀ ਦੀ ਕੁਰਬਾਨੀ ਲਾਸਾਨੀ ਹੈ। ਉਹਨਾਂ ਕਿਹਾ ਕਿ ਉਹ ਯੂਐਨ ਨੂੰ ਵੀ ਅਪੀਲ ਕਰਦੇ ਨੇ ਕਿ ਯੂਨਾਈਟਿਡ ਨੇਸ਼ਨ ਵੀ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸ਼ਹੀਦੀ ਦਿਵਸ ਵਰਲਡ ਇੰਟਰਫੇਥ ਡੇ ਵਜੋਂ ਮਨਾਵੇ।
ਸਾਰੀ ਪੰਜਾਬ ਦੇ ਜੋ ਕੈਬਨਿਟ ਹੈ, ਅਸੀਂ ਜੋ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਹਿਯੋਗ ਨਾਲ ਦਾਸ ਨੇ ਸੇਵਾ ਕੀਤੀ ਹੈ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਜੀਵਨੀ ਇਤਿਹਾਸ ਉੱਤੇ ਜੋ ਹੋਲੋਗ੍ਰਾਫਿਕ ਸ਼ੋਅ ਗੁਰਦੁਆਰਾ ਸ਼੍ਰੀ ਰਕਾਬਗੰਜ ਵਿਖੇ ਚੱਲਦਾ ਹੈ, 1 ਘੰਟੇ ਦਾ ਸ਼ੋਅ, ਉਹ ਸਾਰੀ ਕੈਬਨਿਟ ਨੇ ਅੱਜ ਦੇਖਿਆ, ਸਾਰੇ ਸਾਡੇ ਮਹਿਮਾਨਾਂ ਨੇ ਦੇਖਿਆ ਤੇ ਉਹ ਬਹੁਤ ਵਧੀਆ ਇੱਕ ਉਪਰਾਲਾ। ਮੈਂ ਸਮਝਦਾ ਕਿ ਤੁਹਾਡੇ ਚੈਨਲ ਦੇ ਥਰੂ ਸਾਰੇ ਨੌਜਵਾਨਾਂ ਨੂੰ, ਆਪਾਂ ਨੂੰ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ, ਇਹਦੇ ਉਹਨਾਂ ਦੀ ਸ਼ਹਾਦਤ ਜੋ ਨਹੀਂ ਤੇ ਭਾਰਤ ਦਾ ਇਤਿਹਾਸ, ਭਾਰਤ ਦੀ ਸੰਸਕ੍ਰਿਤੀ, ਭਾਰਤ ਦਾ ਸੱਭਿਆਚਾਰ, ਭਾਰਤ ਦਾ ਇਤਿਹਾਸ ਤੇ ਭੂਗੋਲ ਦੋਨੋਂ ਅੱਜ ਕੀ ਹੋਣਾ ਸੀ, ਉਹ ਆਪਣੀ ਯੰਗਰ ਜਨਰੇਸ਼ਨ ਨੂੰ, ਹਰ ਭਾਰਤੀਏ ਨੂੰ, ਹਰ ਦੁਨੀਆ ਦੇ ਬਾਸ਼ਿੰਦੇ ਨੂੰ। ਔਰ ਜਿਵੇਂ ਸੋਹਨ ਸਾਹਿਬ ਨੇ ਇੰਟਰਫੇਥ ਦੀ ਗੱਲ ਕੀਤੀ ਹੈ, ਉਹ ਗੁਰੂ ਤੇਗ ਬਹਾਦਰ ਜੀ ਨੇ ਆਪਣਾ, ਤੁਹਾਨੂੰ ਪਤਾ ਹੈ ਕਿ ਧਾਰਮਿਕ ਆਜ਼ਾਦੀ ਦੇ ਲਈ, ਔਰ ਉਸ ਧਰਮ ਦੇ ਵੀ ਨਹੀਂ ਸੀ, ਉਸ ਲਈ ਉਹਨਾਂ ਨੇ ਆਪਣੀ ਸ਼ਹਾਦਤ ਦਿੱਤੀ। ਅੱਜ ਤੁਹਾਨੂੰ ਪਤਾ ਸਾਰੇ ਪਾਸੇ ਜੰਗਾਂ ਲੱਗੀਆਂ, ਧਰਮ ਦੇ ਨਾਂ ਤੇ ਕਤਲ ਹੋ ਰਿਹਾ। ਇੰਟਰਫੇਥ ਦੀ ਜਿਹੜੀ ਲਹਿਰ ਹੈ, ਉਹ ਭਾਰਤ ਦੇ ਵਿੱਚ ਜਾਂ ਦੁਨੀਆ ਦੇ ਵਿੱਚ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ, ਮੈਂ ਤੇ ਕਹਾਂਗਾ ਯੂਨਾਈਟਿਡ ਨੇਸ਼ਨ ਦੇ ਵਿੱਚ ਅਸੀਂ ਅਪੀਲ ਕਰਾਂਗੇ ਕਿ ਪੰਜਾਬ ਸਰਕਾਰ ਵੱਲੋਂ, ਭਾਰਤ ਸਰਕਾਰ ਵੱਲੋਂ, ਕਿ ਯੂਨਾਈਟਿਡ ਨੇਸ਼ਨ ਵੀ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਸ਼ਹਾਦਤ ਦਿਵਸ as a interfaith, World Interfaith Day ਮਨਾਏ।